ਜੀਰੀ ਦਾ ਮੌਸਮ ਆ, ਕਿਸਾਨ ਦੀ ਜਿਹੜੀ ਮਿਹਨਤ ਦੀ ਕਮਾਈ ਹੁੰਦੀ ਹੈਗੀ ਉਹਦਾ ਫਲ ਉਦੋਂ ਹੀ ਮਿਲਦਾ ਜਦੋਂ ਰੱਬ ਮੌਸਮ ਵਧੀਆ ਰੱਖੇ। ਲੱਗਦੀ ਜੀਰੀ ਵੇਲੇ ਬੰਬਾ ਮੀਂਹ ਪਈ ਜਾਵੇ ਤੇ ਵੱਢਣ ਵੇਲੇ ਪਵੇ ਨਾ। ਪਰ ਕਈ ਵਾਰ ਇਹ ਵੀ ਹੋ ਜਾਂਦਾ ਕਿ ਪਹੀ ਰੱਖੀ ਨਹੀਂ ਹੁੰਦੀ, ਮੋਟਰ ਵੀ ਦੋ ਕਿੱਲਿਆਂ ਦੀ ਵਾਹੀ ਤੇ ਹੁੰਦੀ ਆ ਰਾਹ ਤੋਂ, ਤੇ ਮੋਟਰ ਮੱਚ ਜਾਵੇ ਤੇ ਫੇਰ ਕੀ ਬਣਦਾ ਗਾ, ਇਹ ਤੁਸੀਂ ਆਪੇ ਗੈਸ ਲਾ ਸਕਦੇ ਹੋ। ਤੇ ਉੱਪਰੋਂ ਤਾਜ਼ਾ ਤਾਜ਼ਾ ਮੀਂਹ ਪਿਆ ਹੋਵੇ, ਚੌਲ ਵੀ ਪਾਣੀ ਨਾਲ ਭਰੇ ਪਏ ਹੋਣ ਤੇ ਲੈ ਕੇ ਆਉਣਾ ਹੋਵੇ ਉਨਾਹਠ ਗਿਆਰਾਂ, ਤੇ ਫਿਰ ਕੀ ਬੀਤਦੀ ਆ ਇਹ ਜਾਂ ਤਾਂ ਉਹੀ ਦੱਸ ਸਕਦਾ ਜਿਹਨੇ ਪਹੀ ਨਹੀਂ ਰੱਖੀ, ਜਾਂ ਫਿਰ ਉਹ ਦੱਸ ਸਕਦਾ ਜਿਹੜਾ ਹਰ ਸਾਲ ਕਹਿੰਦਾ ਪਹੀ ਰੱਖ ਲੋ, ਮੋਟਰ ਖਰਾਬ ਹੋ ਜਾਂਦੀ ਹੁੰਦੀ ਆ। ਮੌਸਮ ਵੀ ਮੀਂਹ ਵਾਲਾ ਹੀ ਆ ਵੈਸੇ, ਪਰ ਚੌਲਾਂ ਨੂੰ ਪਾਣੀ ਦੀ ਤਾਂ ਲੋੜ ਰਹਿੰਦੀ ਹੋਈ ਆ, ਇਸ ਲਈ ਮੋਟਰ ਦਾ ਹੱਲ ਵੀ ਛੇਤੀ ਕਰਨਾ ਜ਼ਰੂਰੀ ਆ। ਪਰ ਜਦੋਂ ਐ ਪਲੇ ਹੋਏ ਚੌਲਾਂ ਦੇ ਵਿੱਚ ਦੀ ਟਰੈਕਟਰ ਲੰਘਾਉਣਾ ਪੈਂਦਾ ਗਾ, ਕੇਰਾਂ ਤਾਂ ਹੌਂਕਾ ਜਿਹਾ ਬੰਦਾ ਲੈਂਦਾ ਹੀ ਆ ਕਿ ਚੌਲ ਖਰਾਬ ਹੋ ਗਏ। ਪਰ ਇਹਦੇ 'ਚ ਵੀ ਦੋ ਗੱਲਾਂ ਹੋ ਜਾਂਦੀਆਂ ਨੇ, ਜੇ ਇੰਨੀ ਵੱਡੀ ਪਹੀ ਰੱਖੀ ਹੁੰਦੀ ਫਿਰ ਚੌਲ ਵੀ ਘੱਟ ਲੱਗਣੇ ਸੀ। ਹੁਣ ਐਂ ਆ ਟਾਇਰਾਂ ਜਿੰਨੇ ਹੀ ਖਰਾਬ ਹੋਣੇ ਆ, ਬਾਕੀ ਤਾਂ ਹੈਗੇ ਆ। ਸਭ ਦਾ ਆਪਦਾ ਆਪਦਾ ਕੰਸੈਪਟ ਆ। ਬਾਕੀ ਵੀਡੀਓ ਦੇਖਣ ਵਾਲੇ ਦੋਸਤ ਮਿੱਤਰ ਦੱਸ ਸਕਦੇ ਨੇ ਕਿ ਇਹ ਡਿਸੀਜਨ ਸਹੀ ਆ ਜਾਂ ਗਲਤ ਆ, ਵੀ ਤੁਸੀਂ ਪਹੀ ਕਿਉਂ ਨਹੀਂ ਰੱਖੀ। ਕੀ ਇਹ ਕੰਮ ਚੱਲ ਸਕਦਾ? ਨਵਾਂ ਬੋਰ ਕਰਾਇਆ ਗਾ ਇਸ ਵਾਰ, ਉਹ ਵੀ ਇੱਥੇ ਹੀ ਕਰਵਾਤਾ। ਰਾਹ 'ਤੇ ਕਰਵਾਉਣ ਨੂੰ ਕਿਹਾ ਸੀ, ਪਰ ਇੱਕ ਦੋ ਬੰਦਿਆਂ ਦੀ ਸਲਾਹ ਕਿ ਨਹੀਂ ਰਾਹ 'ਤੇ ਨਹੀਂ ਕਰਵਾਉਣਾ। ਰਾਹ 'ਤੇ ਬੋਰ ਕਰਵਾਇਆ ਫਿਰ ਬਹੁਤ ਜ਼ਿਆਦਾ ਦਿੱਕਤਾਂ ਵੀ ਆ ਜਾਂਦੀਆਂ ਨੇ। ਤੇ ਇੱਕ ਇਹ ਸਾਡਾ ਰਾਹ ਵੀ ਕੱਚਾ ਹੀ ਹੈਗਾ, ਇੱਥੇ ਆਵਾਜਾਈ ਜ਼ਿਆਦਾ ਹੈ ਨਹੀਂ ਗੀ, ਤੇ ਚੋਰੀਆਂ ਚਕਾਰੀਆਂ ਵੱਧ ਹੁੰਦੀਆਂ ਨੇ। ਪਿਛਲੇ ਸਾਲ ਲੋਹੇ ਦਾ ਪੈਪ ਲਾ ਕੇ ਲੈ ਗਏ ਸੀਗੇ ਦੂਰੋਂ, ਬੈਂਡ ਤਾਰ ਵੀ ਲਾ ਕੇ ਲੈ ਗਏ ਦੋ ਵਾਰ। ਇਸ ਕਰਕੇ ਰਾਹ ਤੋਂ ਦੂਰ ਇਹ ਠੀਕ ਆ ਬੋਰ ਕਰਾਇਆ, ਕਿਉਂਕਿ ਵੱਟੋ ਵੱਟ ਆਉਣ ਨੂੰ ਫੇਰ ਵੀ ਚੋਰਾਂ ਨੂੰ ਹਿਚਕਚਾਹਟ ਤਾਂ ਹੁੰਦੀ ਹੋਈ ਆ। ਬਾਕੀ ਦੇਖ ਲੈਂਦੇ ਆ ਜੀ ਇਹ ਉਨਾਹਠ ਗਿਆਰਾਂ ਹੁਣ ਕਿਵੇਂ ਟੱਪਦਾ ਗਾ ਵੱਟ, ਪੱਕੀ ਵੱਟ ਹੈ, ਇਹ ਵੀ ਟਪਾਉਣੀ ਪੈਣੀ ਹੈਗੀ। ਭੰਨਤੀ ਪੱਕੀ ਵੱਟ ਤਾਂ ਇਹਨਾਂ ਨੇ। ਪਰ ਥੋੜਾ ਜਿਹਾ ਥਾਂ ਆ ਜੀ ਇੱਥੇ, ਤੇ ਟਰੈਕਟਰ ਲੈ ਕੇ ਆਉਣਾ, ਪਾਉਣੀ ਵੀ ਲਾਉਣੀ ਆ।
ਪੂਰਾ ਨੂੰ ਰੱਖ ਸਿੱਧਾ।
ਖੰਭਾ ਰੱਖਿਆ ਸੀਗਾ ਟਾਇਰ ਚੜਾਉਣ ਨੂੰ ਚੋਬਰ ਨੇ, ਪਰ ਕਹਿੰਦਾ ਨਹੀਂ ਅਸੀਂ ਨਹੀਂ ਦਬਣ ਦਿੰਦੇ ਉਨਾਹਠ ਗਿਆਰਾਂ ਨੂੰ।
ਪਰ ਬੈਕ ਲੈ ਲਾ, ਬੈਕ ਲੈ ਲਾ। ਬੰਦ ਜਿੱਤ ਕੇ ਆ ਗਏ ਤੁਸੀਂ ਉਤਨੇ
ਇਹ ਹਰ ਵਾਰ ਦਾ ਹੀ ਕੰਮ ਆ ਇਹਨਾਂ ਦਾ। ਪਹਿਲਾਂ ਇੱਥੋਂ ਮੋਟਰ ਕੱਢਦੇ ਹੁੰਦੇ ਸੀ, ਉਦੋਂ ਵੀ ਭੁੱਲੀ ਜਾਂਦੇ ਹੁੰਦੇ ਸੀ ਵੀ ਕਿੱਥੇ ਪਾਉਣੀ ਲਾਵਾਂਗੇ।
ਹੋਰ ਨਾ ਕੰਮ ਕਰਦੀ।
ਖੰਭਾ ਜਾ ਕੇ ਨਾ ਧਰਨੀ ਆ, ਪਰ ਘੋਣੀ ਧਰਨੀ ਆ।
ਦੇਖ ਲਾ, ਧਾਰ ਲੈਨੇ, ਧਾਰ ਲੈਨੇ, ਆ ਜਾ
ਹੁਣ ਨਵੇਂ ਥਾਵੇਂ ਬੋਰ ਕਰ ਲਿਆ, ਇਹ ਹੋ ਗਿਆ ਉੱਚਾ,
ਕੋਈ ਆ ਟਪੂ ਨਹੀਂ।
ਆ ਜਾ।
ਹੁਣ ਫੇਰ ਇੱਧਰ ਨੂੰ ਘੁਲਣਾ ਪੈਂਦਾ ਗਾ। ਪਹਿਲਾਂ ਲੈਵਲ 'ਚ ਸੀਗਾ, ਉਹ ਪਰਲੇ ਪਾਸੇ ਸੀ ਬੋਰ, ਜਿੱਥੇ ਟਰੈਕਟਰ ਖੜਾ ਉਹਦੇ ਨਾਲ ਵਾਲੇ ਪਾਸੇ।
ਇਹ ਖੰਭਾ ਜਾ ਕੇ ਉੱਧਰ ਸਿੱਟ ਲਾਂਗੇ ਫਿਰ ਬੈਕ ਲਾਉਣ ਨੂੰ ਅੱਗੇ। ਬੈਕ ਲਾਉਣ ਨੂੰ ਉੱਧਰ ਸਿੱਟ ਲਾਂਗੇ।
ਉਹ ਸਾਈਡ ਉਧਰੋਂ ਹੀ ਆ ਕੇ ਭੌਣੀ ਬੈ ਕੇ ਲੱਗ ਜਾਂਦੀ ਸੀ, ਲੈਵਲ 'ਚ ਸੀ ਕੰਮ। ਹੁਣ ਨਵੇਂ ਥਾਵੇਂ ਕਰਿਆ ਕਰਕੇ ਇਹ ਚੱਕਤਾ ਉੱਚਾ, ਇੱਥੇ ਤਾਂ ਲੱਗ ਜਾਂਦੀ ਸੀ ਭੌਣੀ ਉਧਰੋਂ ਸਾਈਡ ਤੋਂ ਆ ਕੇ ਸਿੱਧੀ। ਹੁਣ ਆਹ ਨਵਾਂ ਕਰਿਆ ਕਰਕੇ ਇਹਦਾ ਲੈਵਲ ਉੱਚਾ ਕਰਨਾ ਪੈ ਗਿਆ, ਤੇ ਇਹ ਦਿਮਾਗ 'ਚ ਪਹਿਲਾਂ ਆਈ ਨਹੀਂ ਗੱਲ ਵੀ ਭੌਣੀ ਕਿੱਧਰਲੇ ਪਾਸੇ ਲੱਗਿਆ ਕਰੂ।
ਇਧਰੋਂ ਸਿੱਧੀ ਬੈਕ ਆ ਨਹੀਂ ਸਕਦੀ ਕਿਉਂਕਿ ਖਿੱਚਾਂ ਪਈਆਂ ਹੋਈਆਂ ਨੇ ਇੱਧਰ ਸਲਾ ਟਰਾਂਸਫਾਰਮ ਵਾਲੀਆਂ।
ਧੱਕੇ ਖਾ ਕੇ ਅੱਗ ਲਾਉਂਦੀ ਆ। ਆ ਖੰਭਾ ਇੱਥੇ ਸਿੱਟਣਾ ਵੀ ਬਾਹਰ।
ਜਾਂ ਇਹ ਕੰਮ ਹੋ ਸਕਦਾ ਸੀ ਕਿ ਇੱਥੇ ਹੀ ਆਲੇ ਦੁਆਲੇ ਜ਼ਿਆਦਾ ਮਿੱਟੀ ਪਾਈ ਜਾਂਦੀ, ਪਰ ਫੇਰ ਉਹੀ ਗੱਲ ਆ ਨਾ ਕਿ ਏਰੀਆ ਜ਼ਿਆਦਾ ਕਵਰ ਹੋ ਜਾਣਾ, ਇਹ ਕੰਮ ਕੋਈ ਆਉਂਦਾ ਨਹੀਂ ਗਾ। ਅਸਲ 'ਚ ਗੱਲ ਦਮ ਸੋਚਣ ਦੀ ਵੀ ਹੈ ਨਹੀਂ ਗੀ ਕੋਈ। ਅਸਲ 'ਚ ਇਹ ਜਿਹੜਾ ਬੰਦਾ ਟਰੈਕਟਰ ਦੇ ਉੱਤੇ ਬੈਠਾ ਗਾ, ਇਹਨੂੰ ਬਸ ਨਾਟਕਰਾਂ ਦਾ ਜ਼ੋਰ ਲਵਾਉਣ ਦਾ ਹੀ ਸਵਾਦ ਵੱਧ ਆਉਂਦਾ, ਤਾਂ ਕਰਕੇ ਇਹ ਜਿਹੇ ਪੁੱਠੇ ਕੰਮ ਵੱਧ ਕਰਦਾ। ਤਾਂ ਹੀ ਪਹੀ ਨਹੀਂ ਰੱਖਦਾ ਵੀ ਜਦੋਂ ਲੋੜ ਹੋਊਗੀ ਐਂ ਲੰਘਾ ਲਿਆਵਾਂਗੇ। ਵੈਸੇ ਦੇਖਣ ਵਾਲੇ ਯਕੀਨ ਕਰਨ ਜਾਂ ਨਾ ਕਰਨ, ਪਰ ਥੋੜ੍ਹੇ ਦਿਨ ਪਹਿਲਾਂ
ਆਹ ਮੂਹਰੇ ਵੀ ਲਾ ਦੋ ਟਾਂਟੀਆਂ
ਖੇਤ 'ਚ ਕਿਸੇ ਨੇ ਪਾਈਪਾਂ ਦੱਬੀਆਂ ਸੀਗੀਆਂ, ਕੱਦੂ ਕਰ ਰਹੇ ਸੀ ਉੱਥੇ ਬਾਅਦ 'ਚ, ਤੇ ਕਰਤਾਰ ਫੋਰ ਬਾਏ ਫੋਰ ਵੀ ਧੁੱਸ ਗਿਆ ਉੱਥੇ,
ਅਰੇ ਬੈਕ ਸਾਈਡ ਨੂੰ ਤਾਂ ਮਾਰ ਕੇ ਲਵਾ ਲਈ
ਤਿੰਨ ਟਰੈਕਟਰ ਧੁੱਸ ਗਏ ਸੀਗੇ। ਫਿਰ ਕੱਢ ਕੇ ਉਨਾਹਠ ਗਿਆਰਾਂ ਹੀ ਆਇਆ ਸਾਰਿਆਂ ਨੂੰ।
ਆਏ ਫੜ ਨਹੀਂ ਲਾ ਕੇ ਥੱਲੇ ਲਾ ਦੇ ਇਹਦੇ ਮੂਹਰੇ ਇਹਦੇ ਮੂਹਰੇ
ਉਨਾਹਠ ਗਿਆਰਾਂ ਫਿਰ ਊਂ ਤਾਂ ਕਹਿੰਦੀ ਕਹਾਉਂਦੀ ਚੀਜ਼ ਆ।
ਬੈਕ ਨੂੰ ਕਰਦੇ ਆ।
ਇਹ ਮਿਸਤਰੀ ਨੇ ਮੋਟਰ ਕੱਲ੍ਹ ਵੀ ਕੱਢੀ ਸੀ, ਪਰ ਕੱਲ੍ਹ ਤਾਰ ਨੂੰ ਨਹੀਂ ਮੰਨਿਆ, ਕਹਿੰਦਾ ਤਾਰ ਠੀਕ ਠਾਕ ਹੈ। ਪਹਿਲਾਂ ਇੱਕ ਲੜੀ ਨਵੀਂ ਪਾਤੀ ਸੀ, ਜਦੋਂ ਬੋਰ ਕਰਾਇਆ ਮੋਟਰ ਖੜ ਗਈ ਦਸ ਦਿਨਾਂ ਬਾਅਦ। ਕੱਲ੍ਹ ਜੋੜ ਜਿਹਾ ਲਾ ਕੇ ਕਹਿੰਦਾ ਤਾਰ ਨੂੰ ਕੁਛ ਨਹੀਂ ਹੋਇਆ, ਤੁਸੀਂ ਇਹੀ ਦੁਬਾਰਾ ਪਾ ਦਿਓ। ਅੱਜ ਫੇਰ ਕੱਢਣੀ ਪੈ ਗਈ ਤਾਰ, ਪੜਾਕਾ ਮਾਰ ਗਈ, ਨਵੀਂ ਤਾਰ ਪਾਉਣੀ ਪੈਣੀ ਆ। ਅਕਸਰ ਮਿਸਤਰੀ ਇਹੋ ਜਿਹੇ ਮਿਲ ਜਾਂਦੇ ਨੇ ਜਿਹੜੇ ਪੈਸੇ ਲਵਾਉਂਦੇ ਨੇ, ਬੰਦਾ ਕਹਿ ਜਾਂਦਾ ਵੀ ਮਿਸਤਰੀ ਨੇ ਯਾਰ ਐਵੇਂ ਖਰਚਾ ਕਰਾਤਾ। ਇਹ ਪਹਿਲਾ ਮਿਸਤਰੀ, ਇਹਨੂੰ ਕੱਲ੍ਹ ਪੁੱਛਿਆ ਸੀ ਵੀ ਤਾਰ ਪਾ ਦਈਏ, ਤਾਰ ਤਾਂ ਨਹੀਂ ਖਰਾਬ ਲੱਗਦੀ, ਕਹਿੰਦਾ ਨਹੀਂ। ਅੱਜ ਫੇਰ ਕੱਢੀ ਜਾਂਦਾ ਗਾ ਤਾਰ ਪਾਉਣ ਨੂੰ। ਇਹ ਹੁਣ ਇਹ ਮਿਸਤਰੀ ਦੱਸ ਸਕਦਾ ਗਾ ਵੀ ਇਹ ਖਰਚਾ ਘਟਾਉਂਦਾ ਸੀਗਾ ਜਾਂ ਹੁਣ ਇਹਨੇ ਡਬਲ ਕਰ ਲਿਆ। ਕੱਲ੍ਹ ਕੱਢਣ ਪਾਉਣ ਦਾ ਖਰਚਾ ਪੈ ਗਿਆ, ਅੱਜ ਫੇਰ ਕੱਢਣ ਪਾਉਣ ਦਾ ਖਰਚਾ ਪੈ ਜਾਣਾ ਗਾ। ਇਹ ਤਾਂ ਹੁਣ ਇਹਨੂੰ ਹੀ ਪੁੱਛਣਾ ਪਊਗਾ ਵੀ ਤੂੰ ਕੀ ਸੋਚ ਕੇ ਕੱਲ੍ਹ ਕਿਹਾ ਸੀ ਵੀ ਨਾ ਪਾਓ ਤਾਰ।
ਬੱਦਲ ਵੀ ਚੜ੍ਹ ਕੇ ਆ ਰਿਹਾ ਪੱਛੋਂ ਵੱਲੋਂ ਤੇ ਪੁਰੇ ਦੀ ਹਵਾ ਚੱਲੀ ਜਾਂਦੀ ਆ, ਪਰ ਪੱਛਮ ਵੱਲੋਂ ਬੱਦਲ ਆ ਰਿਹਾ।
ਯਾਰ ਤਾਰ ਥੱਲੇ ਕੱਢੀ
ਲਹਿੰਦੇ ਵਾਲਾ ਹੀ ਮੀਂਹ ਕਹਿੰਦੇ ਪਾਉਂਦਾ ਬੱਦਲ, ਪਰ ਆ ਦੋ ਤਿੰਨ ਦਿਨਾਂ ਤੋਂ ਚੜ੍ਹਦੇ ਵੱਲੋਂ ਆ ਰਿਹਾ ਬੱਦਲ ਵੀ ਮੀਂਹ ਪਾਈ ਜਾਂਦਾ ਸੀ। ਮੌਸਮ ਪੰਜਾਬ ਦਾ ਪੇਜ ਵਾਲਾ ਬਾਈ ਵੀ ਕਹਿੰਦਾ ਸੀ, ਕਹਿੰਦਾ ਮੈਨੂੰ ਬਹੁਤ ਮਜ਼ਾਕ ਕਰਦੇ ਸੀ ਕਿ ਆਪਣੇ ਤਾਂ ਲਹਿੰਦੇ ਵਾਲੇ ਪਾਸਿਓਂ ਹੀ ਆ ਕੇ ਬੱਦਲ ਮੀਂਹ ਪਾਉਂਦਾ। ਕਹਿੰਦਾ ਹੁਣ ਜਦੋਂ ਝੱਟ ਲਾਈ ਆ ਚੜ੍ਹਦੇ ਵੱਲੋਂ ਆ ਕੇ ਬੱਦਲ ਨੇ, ਕਹਿੰਦਾ ਫੇਰ ਮੰਨੇ ਨੇ ਕਿ ਮੌਸਮ ਪੰਜਾਬ ਦਾ ਵਾਲਾ ਸਹੀ ਜਾਣਕਾਰੀ ਦਿੰਦਾ।
ਆ ਦੇਖ ਲੈ ਕਿੰਨੀ ਹੋ ਗਈ ਥੱਲੇ, ਤੂੰ ਕਹਿੰਦਾ ਆਉਂਦੀ
ਬਾਕੀ ਦੇਖੋ ਵੀ ਹੋ ਸਕਦਾ ਅੱਜ ਲਹਿੰਦੇ ਵਾਲੇ ਪਾਸਿਓਂ ਵੀ ਬੱਦਲ ਕੋਈ ਝੱਟ ਦਿਖਾ ਦੇਵੇ।
ਤਾਰ ਕਿੱਥੇ ਥੱਲੋਂ ਕਈ ਉਹ ਤਾਰ ਕਿੱਥੇ ਲਾ।
ਬਾਕੀ ਮਿਸਤਰੀ ਵੀ ਖਾਸੇ ਟਾਈਮ ਦਾ ਬੱਦਲ ਨੂੰ ਹੀ ਦੇਖੀ ਜਾਂਦਾ ਵੀ ਹੁਣ ਮੀਂਹ ਆਇਆ, ਹੁਣ ਮੀਂਹ ਆਇਆ।
ਆਹ ਗੱਲ ਕਹਿੰਦੇ ਸੀ ਰੇਲ।
ਨਹੀਂ, ਮੈਂ ਤਾਂ ਪੂਰਾ ਤਾਂ ਉਹ ਬਦਲਣਾ।
ਇਹ ਜੇ ਕੱਲ ਹੀ ਮੈਨੂੰ ਕਹਿੰਦੇ ਵੀ ਚੱਲ ਕੰਪੈਲਰ ਕੱਢਤਾ ਜਿਹੜਾ ਕੱਢਤਾ ਵੀ ਚੱਲ ਤਾਰ ਬਦਲਣੀ ਆ, ਬਦਲ ਲੈਂਦੇ ਆਪਾਂ, ਤਾਰ ਦੀ ਪ੍ਰੋਬਲਮ ਆ, ਤਾਰ ਬਦਲੀ ਜਾਂਦੀ ਆ। ਤੇ ਜਦ ਇਹਨੇ ਮੈਨੂੰ ਕੱਲ ਕਹੀ ਦਿੱਤਾ ਵੀ ਨਾ ਹੁਣ ਕੰਪੈਲਰ ਕੱਟ ਕੱਢਤਾ, ਲੋਡ ਘਟ ਗਿਆ, ਵੀ ਚੱਲ ਛੱਡ ਪਰੇ।
ਇਹ ਤਾਂ ਹੁਣ ਤੁਸੀਂ ਭਾਈ ਡਿਸਾਈਡ ਕਰ ਲਓ ਸਹਿਮਤੀ ਨਾਲ ਵੀ ਗਲਤੀ ਕਿਹਦੀ ਆ।
ਇਹ ਹੁਣ ਕੱਢਦੇ ਮੇਰੇ
ਦੇਖਣ ਵਾਲਾ ਵੀ ਦੇਖਣ ਵਾਲਾ ਤਾਂ ਇਹੀ ਕਹਿੰਦਾ ਹੋਊਗਾ ਕੱਲ ਮੋਟਰ ਪਾਈ ਸੀਗੀ, ਅੱਜ ਫੇਰ ਕੱਢੀ ਖੜੇ ਨੇ, ਵੀ ਮਿਸਤਰੀ ਵੀ ਫਿਰ ਤਾਂ ਕਹਿੰਦਾ ਮਿਸਤਰੀ ਗਲਤ ਆ, ਮੋਟਰ ਤਾਂ
ਹਾਂ ਮੈਂ ਮੈਂ ਨਾ ਨਾ
ਨਹੀਂ ਮਾੜਾ ਲੱਗਦਾ ਮੋਟਰ ਨੂੰ ਕੱਢ ਲੈ ਨਾ ਵਿੱਚੋਂ ਸਾਂਟ ਦੀ ਇਹਨੂੰ।
ਮੋਟਰ ਦੀ ਤਾਂ ਕੋਈ ਗਲਤੀ ਨਾ ਹੋਈ,
ਮੈਂ ਨਾ ਨਾ ਦੇਖਣਾ ਤਾਂ ਇਹਨਾਂ ਨੇ ਵੀ ਮੇਰਾ ਸਾਡਾ ਖਰਚਾ ਹੁੰਦਾ ਹੈਗਾ।
ਮੋਟਰ ਦੀ ਤਾਂ ਨਾ ਕੋਈ ਗਲਤੀ ਹੋਈ। ਦੇਖਣ ਵਾਲਾ ਤਾਂ ਇਹ ਕਹੂ ਇਹ ਮਿਸਤਰੀ ਕੱਲ ਵੀ ਭੌਣੀ ਲਾਈ ਖੜਾ ਸੀ, ਅੱਜ ਫੇਰ ਭੌਣੀ ਲਾ ਲਈ ਇਹਨੇ।
ਦੇਖਣਾ ਤਾਂ ਇਹਨਾਂ ਨੇ ਵੀ ਇਹ ਖਰਚਾ ਹੁੰਦਾ।
ਤੂੰ ਪਾਉਣੀ ਛੱਡ ਕੇ ਭੱਜ ਜਾਂਦਾ ਇੱਥੇ, ਮੈਂ ਨਹੀਂ ਪਾਉਂਦਾ ਭਾਈ ਮੋਟਰ। ਕਿ ਨਹੀਂ ਵੀ ਕਿ ਨਹੀਂ ਨੀ ਤੂੰ ਵੀ ਭਾਈ ਜਦੋਂ ਤਾਰ ਲਿਆਵਾਂਗੇ ਉਦੋਂ ਪਾਉਂਗਾ।
ਬਿਲਕੁਲ
ਹੁਣ ਲਿਆਂਦੀ
ਮਨੀ ਓਏ ਇਹ ਕਿਵੇਂ ਆ, ਕਿਹੜਾ ਪਾਸੇ ਦੱਸ ਦਾ ਕੋਈ ਚੱਕਰ ਨਹੀਂ।
ਸਿੱਧੇ ਸੁੱਧੇ
ਸਿੱਧੇ ਹੀ ਆ, ਇਹਦੇ ਪਾਸੇ ਸਿੱਧੇ ਹੀ ਹੁੰਦੇ ਨੇ।
ਸਿੱਧਾ ਇਹਦੇ ਕੀ ਸਿੱਧੇ ਹੀ ਹੁੰਦੇ ਨੇ ਇਹਦੇ ਕੀ ਆ।
ਨਵੀਂ ਤਾਂ ਤਾਰ ਹੈ ਜੀ, ਕੀ ਪੁੱਠਾ ਹੋਣਾ।
ਪੁਰਾਣੀ ਦਾ ਪੁਰਾਣੀ ਦਾ ਲੜਨਾ ਫੜਾ ਦੀ ਹੁਣ ਕਿਤੇ।
ਲਓ ਜੀ, ਮੂੰਹ ਹਨੇਰਾ ਹੁੰਦੇ ਨੂੰ ਮਿਸਤਰੀ ਨੇ ਮੋਟਰ ਦਾ ਦੁਬਾਰਾ ਪਾਤੀ। ਹੁਣ ਇਹ ਦੇਖਣ ਵਾਲਿਆਂ ਨੇ ਬਾਈ ਜ਼ਰੂਰ ਕਮੈਂਟ ਕਰਕੇ ਦੱਸਣਾ ਵੀ ਇਹ ਮਿਸਤਰੀ ਦੀ ਗਲਤੀ ਹੈਗੀ ਆ ਜਾਂ ਨਹੀਂ, ਜਿਹੜੀ ਇਹਨੇ ਤਾਰ ਨਹੀਂ ਪਰਸੋਂ ਕੱਲ ਬਦਲੀ। ਇਹ ਵੀ ਇਹ ਕੀ ਚੱਕਰ ਆ, ਵੀ ਬੰਦਾ ਖਰਚਾ ਘੱਟ ਕਰਾਉਣ ਵਾਸਤੇ ਇਹਨੇ ਇਹ ਗੱਲ ਕਰੀ ਆ, ਜਾਂ ਵੀ ਖਰਚਾ ਇਹ ਕੱਢਣ ਪਾਉਣ ਵਾਲਾ ਵਧਾਉਣ ਵਾਸਤੇ ਆਪਦਾ ਆਪਦੀ ਦਿਹਾੜੀ ਵਧਾਉਣ ਵਾਸਤੇ ਇਹਨੇ ਐਂ ਕਰਿਆਗਾ, ਜਾਂ ਫਿਰ ਤਾਰ 'ਚ ਪਹਿਲਾਂ ਨੁਕਸ ਹੈ ਹੀ ਨਹੀਂ ਸੀ ਵੀ ਜਿਹੜਾ ਇੱਕ ਦਿਨ ਹੀ ਤਾਰ ਖਰਾਬ ਹੋ ਗਈ ਸਾਰੀ ਦੀ ਸਾਰੀ ਬਦਲਣੀ ਪੈ ਗਈ। ਇਹ ਜ਼ਰੂਰ ਦੱਸਿਓ ਕਮੈਂਟ ਕਰਕੇ।
ਬਾਕੀ ਆਪਾਂ ਬਾਅਦ ਚ ਮਿਸਤਰੀ ਦਾ ਵੀ ਰਿਵਿਊ ਲਵਾਂਗੇ ਵੀ ਇਹ ਕਾਰਨ ਦੱਸੂਗਾ ਵੀ ਇਹਨੇ ਕੱਲ ਕਾਹਤੋਂ ਨਹੀਂ ਤਾਰ ਬਦਲੀ। ਆ ਬਸ ਇਹਨੂੰ ਮਾੜਾ ਜਿਹਾ ਵਿਹਲਾ ਹੋ ਲੈਣ ਦੋ, ਇੱਕ ਟੋਟਾ ਰਹਿ ਗਿਆ ਬਸ, ਆਖਰੀ ਹੋਈ ਆ। ਹੁਣ ਪਰਖੀ ਜਾਣੀ ਆ ਡਰਾਈਵਰੀ। ਟਰੈਕਟਰ ਆ ਤਾਂ ਸੌਖਾ ਜਾਂਦਾ ਉਰੇ, ਹੁਣ ਇਹਨਾਂ ਨੇ ਮੋੜਨਾ ਗਾ। ਇਹ ਕਹਿੰਦਾ ਵੀ ਮੈਂ ਇੰਨੇ ਥੋੜੇ ਜਿਹੇ ਥਾਂ 'ਚ ਮੋੜ ਦਿੰਨਾ ਗਾ ਟਰੈਕਟਰ। ਹੁਣ ਦੇਖੋ, ਬਾਕੀ ਇਹ ਕਹਿੰਦੇ ਵੀ ਸਕੀਮ ਲਾ ਲੈਂਦੇ ਨੇ ਭੌਣੀ ਨਾਲ ਟਰੈਕਟਰ ਮੂਹਰੋਂ ਹੀ ਚੱਕ ਲੈਣਾ ਕਹਿੰਦੇ ਅਸੀਂ, ਫਿਰ ਸੌਖਾ ਮੋੜ ਦਿਆਂਗੇ। ਇੰਨੇ ਕੁ ਥਾਂ 'ਚ ਹੀ ਮੋੜ ਦੇਣਾ ਇਹਨੇ, ਜਿਹੜਾ ਤੌੜ ਬਣਾਇਆ ਗਾ ਮੋਟਰ ਵਾਲਾ।
ਚੱਲ ਹੋਰ ਕਰ ਲੈ, ਹੋਰ ਕਰ ਲੈ ਮਾੜਾ ਜਿਹਾ ਮਾਸਟਰ। ਹੋਰ ਤੂੰ ਹੋਰ ਕਰ ਲੈ ਮਾੜਾ ਜਿਹਾ ਕਰ ਲੈ।
ਪਹਿਲੇ ਹੀ ਧੱਕ ਰਿਹਾ।
ਕਿਆ ਬਾਤ ਆ, ਬੰਦੇ ਜ਼ੋਰ ਲਾ ਕੇ ਟਰੈਕਟਰ ਮੋੜ ਦਿੰਦੇ ਆ ਕਹਿੰਦੇ। ਵਾਹ, ਆਹੀ ਕਲਾਕਾਰੀ ਦਿਖਾਉਣੀ ਸੀ ਕਹਿੰਦਾ ਮੈਂ ਤੁਹਾਨੂੰ ਵੀ ਥੋੜੇ ਜਿਹੇ ਥਾਂ 'ਚ, ਇੰਨੇ ਕੁ ਥਾਂ 'ਚ ਕਹਿੰਦਾ ਉਨਾਹਠ ਗਿਆਰਾਂ ਮੋੜ ਦਈਦਾ ਬਾਈ। ਨਾਲੇ ਸਟੀਅਰਿੰਗ ਵੀ ਹਿੱਕ ਦੇ ਜ਼ੋਰ ਨਾਲੇ ਘੁੰਮਦਾ, ਇਹਨਾਂ ਦਾ ਕਿਹੜਾ ਪਾਵਰ ਸਟੀਅਰਿੰਗ ਨੇ। ਡਰਾਈਵਰ ਤਾਂ ਇਹ ਇੱਕ ਨੰਬਰ ਆ, ਇਹ ਉਨਾਹਠ ਗਿਆਰਾਂ ਦੇ ਬਣੇ ਹੋਏ ਨੇ ਨਾ ਡਰਾਈਵਰ ਵੀ ਵੱਡੇ ਸਿਰ। ਇਹ ਬਾਈ ਉਹੀ ਉਨਾਹਠ ਗਿਆਰਾਂ ਗਾ ਜਿਹਦਾ ਪਹਿਲਾਂ ਬਲੌਗ ਪਾਇਆ ਸੀਗਾ।
ਉਹਦਾ ਬਾਅਦ ਚ ਲਾ ਲਾ।
ਦਰਖਤ ਪੱਟੇ ਸੀਗੇ ਥੋੜੇ ਘਰੋਂ, ਉਦੋਂ ਤੁਹਾਨੂੰ ਇਹਦੀ ਹਿਸਟਰੀ ਵੀ ਦੱਸੀ ਸੀ ਉਨਾਹਠ ਗਿਆਰਾਂ ਦੀ ਵੀ ਕਿੰਨਾ ਕੁ ਪੁਰਾਣਾ ਗਾ ਇਹ। ਜੇ ਕਿਸੇ ਨੇ ਸੁਣਨਾ ਹੋਵੇ ਤਾਂ ਉਹ ਬਲੌਗ ਖੋਲ ਕੇ ਜ਼ਰੂਰ ਸੁਣਿਓ।